ਜਿਹੜੇ ਬੱਚੇ ਆਪਣੇ ਮਾਤਾ ਪਿਤਾ ਦੀ ਆਗਿਆ ਵਿੱਚ ਚੱਲਦੇ ਆ, ਉਹ ਸਫਲ ਹੋ ਜਾਂਦੇ ਆ। ਜਿਹੜੇ ਬੱਚੇ ਆਕੀ ਹੋ ਜਾਂਦੇ ਆ, ਉਹਨਾਂ ਨੂੰ ਪਿਓ ਬੇਦਖਲ ਵੀ ਕਰ ਦਿੰਦਾ ਕਈ ਵਾਰ। ਐਸੇ ਵੀ ਬੱਚੇ ਆ ਜਿਨ੍ਹਾਂ ਨੂੰ ਪਿਤਾ ਕਹਿੰਦਾ ਕਿ ਮੈਂ ਇਹਨੂੰ ਬੇਦਖਲ ਕਰ ਦਿੱਤਾ, ਇਹ ਮੇਰਾ ਪੁੱਤ ਨਹੀਂ। ਇਸ ਤਰ੍ਹਾਂ ਜੇ ਤੂੰ ਗੁਰੂ ਨਾਨਕ ਦੀ ਨਜ਼ਰ ਵਿੱਚ ਤੂੰ ਵਿਕਾਰੀ ਹੈ ਨਾ, ਤਾਂ ਤੇਰੇ ਅੰਦਰ ਮਾਣ ਹੈ, ਤੇਰੇ ਅੰਦਰ ਵਿਸ਼ੇ ਹੈ, ਤੇਰੇ ਅੰਦਰ ਵਿਕਾਰ ਹੈ। ਫਿਰ ਮਹਾਰਾਜ ਕਹਿੰਦੇ ਆ ਗੁਰੂ ਪਾਸੇ ਹੋ ਜਾਂਦਾ, ਬੇਦਖਲ ਵੀ ਕਰ ਦਿੰਦਾ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਮਾਤਾ ਪਿਤਾ ਅਸਲੀ ਜੋ ਨਾਲ ਨਿਭਣ ਵਾਲਾ। ਦੁਨਿਆਵੀ ਮਾਤਾ ਪਿਤਾ ਸਾਨੂੰ ਜਨਮ ਦੇਣ ਵਾਲੇ ਆ, ਅਸਲੀ ਨਿਭਾਉਣ ਵਾਲਾ ਤੇ ਗੁਰੂ ਹੈ। ਆਖੋ ਸਤਨਾਮ। ਮਾਤਾ ਪਿਤਾ ਦਾ ਸਤਿਕਾਰ ਕਰਨਾ, ਇਹ ਨਹੀਂ ਵੀ ਸਤਿਕਾਰ ਨਹੀਂ ਕਰਨਾ, ਉਹ ਜਰੀਆ ਬਣੇ ਨਾ, ਉਹਨਾਂ ਨੇ ਬਹੁਤ ਵੱਡਾ ਦੁੱਖ ਝੱਲਿਆ ਸਾਨੂੰ ਇਹ ਦੁਨੀਆ ਵਿਖਾਉਣ ਵਾਸਤੇ। ਔਲਾਦ ਦੀ ਜ਼ਰੂਰਤ ਹੁੰਦੀ ਹੈ ਮਾਤਾ ਪਿਤਾ ਨੂੰ, ਉਹਨਾਂ ਦੇ ਜਰੀਏ ਰਸਤਾ ਕੋਈ ਪਾਇਆ ਹੀ ਹੈ ਨਾ ਪ੍ਰਮਾਤਮਾ ਨੇ, ਔਲਾਦ ਦਾ ਰਸ। ਔਲਾਦ ਚਾਹੀਦੀ ਹੈ, ਅੰਦਰ ਫੁਰਨਾ ਪੈਦਾ ਹੁੰਦਾ। ਜੇ ਫੁਰਨਾ ਹੀ ਨਾ ਹੁੰਦਾ ਫਿਰ ਮਾਤਾ ਪਿਤਾ ਤਕਲੀਫ ਕਿਉਂ ਝੱਲਦੇ? ਕੋਈ ਫੁਰਨਾ ਤਾਂ ਹੈ ਨਾ, ਕੋਈ ਰਸਤਾ ਹੈ ਨਾ, ਉਹ 'ਚ ਰਸ ਹੀ ਨਾ ਭਰਦੇ ਤਾਂ ਫਿਰ ਉਹ ਚੀਜ਼ ਸਾਨੂੰ ਲੋੜ ਨਹੀਂ ਪੈਂਦੀ ਸੀ। ਇਸੇ ਤਰ੍ਹਾਂ ਮਾਤਾ ਪਿਤਾ ਦੇ ਜਰੀਏ ਅਸੀਂ ਜਗਤ ਵੇਖਦੇ ਹਾਂ। ਪਰ ਮਹਾਰਾਜ ਕਹਿੰਦੇ ਆ, ਗੁਰੂ ਅਰਜਨ ਦੇਵ ਜੀ ਵੀ, ਏਕ ਪਿਤਾ ਏਕਸ ਕੇ ਹਮ ਬਾਰਕ, ਅਸੀਂ ਇੱਕ ਅਕਾਲ ਪੁਰਖ ਦੀ ਔਲਾਦ ਆ ਅਸਲ ਵਿੱਚ। ਆਖੋ ਸਤਨਾਮ। ਹੁਣ ਅਕਾਲ ਪੁਰਖ ਕੀ ਆ? ਸਾਡਾ ਪਿਓ ਹੈ। ਹੁਣ ਜਿਹੜਾ ਬੱਚਾ ਆਪਣੇ ਪਿਓ ਨੂੰ ਨਹੀਂ ਮੰਨਦਾ ਵੀ ਮੈਂ ਨਹੀਂ ਮੰਨਦਾ ਗੁਰੂ ਨੂੰ, ਗੁਰੂ ਹੁੰਦਾ ਵੀ ਹੈ ਕਿ ਨਹੀਂ ਹੁੰਦਾ, ਉਹ ਫਿਰ ਸੁੱਖ ਨਹੀਂ ਨਾ ਪਾ ਸਕਦਾ। ਮਾਂ ਪਿਓ ਨੇ ਸਿੱਖਿਆ ਦੇਣੀ ਹੈ ਸਾਨੂੰ, ਮਾਂ ਪਿਓ ਨੇ ਰਾਹ ਦਿਖਾਉਣਾ, ਭਾਵ ਗੁਰੂ ਰੂਪੀ ਪਿਓ ਨੇ ਸਾਨੂੰ ਰਾਹ ਦਿਖਾਉਣਾ। ਸੁਣ ਮੀਤਾ ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ ਹੇ ਮਿੱਤਰ ਪਰਮਾਤਮਾ।
ਮੈਨੂੰ ਪਰਮਾਤਮਾ ਦਾ ਦਰਸ਼ਨ ਕਰਾ, ਮੇਰੀ ਜਿੰਦ ਤੈਥੋਂ ਮੁੜ ਮੁੜ ਕੇ ਸਦਕੇ ਜਾਏਗੀ। ਗੁਰੂ ਪਰਮਾਤਮਾ ਦੇ ਦਰਸ਼ਨ ਕਰਾਉਂਦਾ ਫਿਰ ਮੈਂ ਤੈਥੋਂ ਬਲਿਹਾਰ ਜਾਵਾਂਗਾ। ਸੁਣ ਮੀਤਾ ਧੂਰੀ ਕੋ ਬਲ ਜਾਈ, ਇਹ ਮੇਰੀ ਬੇਨਤੀ ਸੁਣ, ਤੇਰੇ ਚਰਨਾਂ ਦੀ ਧੂੜ ਤੋਂ ਮੈਂ ਕੁਰਬਾਨ ਜਾਂਦਾ। ਸੁਣ ਮੀਤਾ ਧੂਰੀ ਕੋ ਬਲ ਜਾਈ, ਧੂਰੀ ਭਾਵ ਧੂੜੀ। ਇਹ ਮਨ ਤੇਰਾ ਭਾਈ, ਮੈਂ ਆਪਣਾ ਇਹ ਮਨ ਤੇਰਾ ਆਗਿਆਕਾਰ ਬਣਾਉਣ ਨੂੰ ਤਿਆਰ ਹਾਂ। ਉਹੀ ਗੱਲ ਆ ਗਈ ਨਾ ਵੀ ਆਗਿਆਕਾਰ। ਜਦੋਂ ਗੁਰੂ ਦਾ ਆਗਿਆਕਾਰ ਹੋ ਕੇ ਚੱਲੇਗਾ ਫਿਰ ਸੁੱਖ ਹੈ। ਜਦੋਂ ਗੁਰੂ ਦੇ ਦਾਇਰੇ ਤੋਂ ਬਾਹਰ ਦੁੱਖੀ ਬੰਦਾ ਉਦੋਂ ਪਾਉਂਦਾ ਹੈ ਜਦੋਂ ਗੁਰੂ ਦੇ ਦਾਇਰੇ ਤੋਂ, ਗੁਰੂ ਦੇ ਹੁਕਮ ਤੋਂ ਬਾਹਰ ਚਲਿਆ ਜਾਂਦਾ ਹੈ, ਨਹੀਂ ਦੁੱਖ ਤਾਂ ਆਉਂਦਾ ਹੀ ਨਹੀਂ। ਆਖੋ ਸਤਨਾਮ। ਕਿੰਨਾ ਕੁ ਸਤਿਕਾਰ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਨੇ।
ਪਾਵ ਮਲੋਵਾ ਮਲ ਮਲ ਧੋਵਾਂ, ਏ ਮਨ ਤੈਂ ਕੂ ਦੇਸਾ।
ਹੇ ਮਿੱਤਰ, ਮੈਂ ਤੇਰੇ ਦੋਵੇਂ ਪੈਰ ਮਲ ਮਲ ਕੇ ਧੋਂਦਾ। ਪਾਵ ਮਲੋਵਾ ਮਲ ਮਲ ਧੋਵਾਂ, ਇਹ ਮਨ ਤੈਂ ਕੂ ਦੇਸਾ। ਮੈਂ ਤੇਰੇ ਦੋਵੇਂ ਪੈਰ ਮਲ ਮਲ ਕੇ ਧੋਵਾਂਗਾ ਤੇ ਮੈਂ ਆਪਣਾ ਇਹ ਮਨ ਤੇਰੇ ਹਵਾਲੇ ਕਰ ਦਿਆਂ। ਫਿਰ ਗੁਰੂ ਨੇ ਚਲਾਉਣਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਹੁਣ ਧਨ ਗੁਰੂ ਦੀ ਆਗਿਆ 'ਚ ਕਿਵੇਂ ਆ ਵੀ ਚੰਗੇ ਕਾਰਜਾਂ ਤੇ ਖਰਚਿਆ ਜਾਏ, ਮਾੜੇ ਕਾਰਜਾਂ ਤੇ ਨਹੀਂ। ਆਖੋ ਸਤਨਾਮ। ਹੁਣ ਮਨ ਗੁਰੂ ਨੂੰ ਕਿਵੇਂ ਦੇਣਾ? ਵੀ ਮਨ ਜੋ ਗੁਰੂ ਉਪਦੇਸ਼ ਕਰਦਾ ਉਹ ਗੱਲ ਮਨ ਨੂੰ ਮਨਾਉਣੀ ਹੈ, ਆਪਣੀ ਮਨ ਨੂੰ ਨਹੀਂ ਮਨਾਉਣੀ। ਮਨ ਮਾੜੇ ਪਾਸੇ ਕਹਿੰਦਾ ਉੱਧਰ ਨਹੀਂ ਜਾਣਾ, ਜਿੱਧਰ ਗੁਰੂ ਕਹਿੰਦਾ ਉੱਧਰ ਜਾਣਾ। ਮਨ ਦੇਤਾ ਗੁਰੂ, ਤਨ ਤਾਂ ਆਪ ਹੀ ਦਿੱਤਾ ਜਾਂਦਾ ਜਦੋਂ ਮਨ ਦੇਤਾ, ਕਿਉਂਕਿ ਮਨ ਦੇ ਨਾਲ ਤਨ ਦਾ ਸੰਬੰਧ ਹੈ। ਜੇ ਮਨ ਤੁਰੇਗਾ ਤਾਂ ਤਨ ਵੀ ਉੱਧਰ ਹੀ ਤੁਰੇਗਾ, ਭਾਵ ਗੁਰੂ ਜੀ ਦੇ ਹੁਕਮ ਵਿੱਚ। ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਮਹਾਰਾਜ ਫਿਰ ਕਹਿੰਦੇ ਆ ਵੀ ਆਹ ਗੱਲ ਨੋਟ ਕਰ, ਨੋਟ। ਗੁਰਮੁਖ ਪ੍ਰਭੂ ਮਿਲਾਪ ਦੀ ਜੁਗਤ ਦੱਸਦਾ ਹੈ।
ਕਿ ਸੁਣ, ਮਾਣ ਨਾ ਕੀਜੈ, ਸ਼ਰਨ ਪਰੀਜੈ, ਕਰੈ ਸੋ ਭਲਾ ਮਨਾਈਐ। ਕਿਸੇ ਕਿਸਮ ਦਾ ਹੰਕਾਰ ਨਹੀਂ ਕਰਨਾ ਤੇ ਮਾਲਕ ਦੀ ਸ਼ਰਨ ਪਏ ਰਹਿਣਾ ਚਾਹੀਦਾ ਹੈ। ਜੋ ਕੁਝ ਪਰਮਾਤਮਾ ਕਰ ਰਿਹਾ ਹੈ ਉਹਨੂੰ ਭਲਾ ਕਰਕੇ ਮੰਨਣਾ ਹੈ, ਇਸੇ ਵਿੱਚ ਹੀ ਸੁੱਖ ਹੈ। ਆਖੋ ਸਤਨਾਮ। ਕੇਰਾਂ ਲੱਗਦਾ ਨਾ ਆਪਾਂ ਨੂੰ ਦੁੱਖ ਆ ਜੀ ਵੀ ਪਰਮਾਤਮਾ ਨੇ ਬੜਾ ਦੁੱਖ ਦਿੱਤਾ। ਮਗਰੋਂ ਕਈ ਵਾਰੀ ਇਸੇ ਮੂੰਹ ਨਾਲ ਹੀ ਕਹਿਣਾ ਪੈਂਦਾ ਵੀ ਜੇ ਐ ਨਾ ਹੁੰਦਾ ਤਾਂ ਐ ਨਹੀਂ ਹੋਣਾ ਸੀ, ਜੇ ਐ ਨਾ ਹੁੰਦਾ ਤਾਂ ਆ ਨਹੀਂ ਹੋਣਾ ਸੀ। ਪਰਮਾਤਮਾ ਨੇ ਸਾਨੂੰ ਸੁੱਖ ਕਿਵੇਂ ਦੇਣਾ ਹੈ? ਸੁਣ ਮੀਤਾ ਹਉ ਤੇਰੀ ਸਰਣਾਈ ਆਇਆ, ਪ੍ਰਭ ਮਿਲੋ ਦੇਹੁ ਉਪਦੇਸਾ। ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਅਜਿਹਾ ਉਪਦੇਸ਼ ਦੇ ਕਿ ਮੈਨੂੰ ਮਾਲਕ ਮਿਲੇ। ਮਹਾਰਾਜ ਕਹਿੰਦੇ ਫਿਰ ਕਿਵੇਂ ਮਿਲ ਸਕਦਾ ਹੈ? ਐਦਾਂ ਮਿਲ ਸਕਦਾ, ਮਾਣ ਨਾ ਕੀਜੈ ਸਰਣ ਪਰੀਜੈ, ਕਰੈ ਸੋ ਭਲਾ ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਕਿੱਡਾ ਵੱਡਾ ਗਿਆਨ ਹੈ ਇੱਕ ਸ਼ਬਦ ਵਿੱਚ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਇਹ ਜਿੰਦ ਤੇ ਇਹ ਸਰੀਰ ਸਭ ਕੁਝ ਉਹਦੀ ਭੇਟ ਕਰ ਦੇਣਾ ਚਾਹੀਦਾ ਹੈ। ਇਸੇ ਤਰ੍ਹਾਂ ਫਿਰ ਪਰਮਾਤਮਾ ਨੂੰ ਲੱਭ ਲਈਦਾ। ਆਖੋ ਸਤਨਾਮ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਸੰਤ ਜਨਾਂ ਦੀ ਕਿਰਪਾ ਨਾਲ ਜਿਸ ਮਨੁੱਖ ਉੱਤੇ ਮਾਲਕ ਦੀ ਮਿਹਰ ਹੁੰਦੀ ਹੈ, ਉਹਨੂੰ ਪਰਮਾਤਮਾ ਦਾ ਨਾਮ ਫਿਰ ਬਹੁਤ ਪਿਆਰਾ ਲੱਗਣ ਲੱਗ ਪੈਂਦਾ, ਰਸ ਭਿੰਨਾ ਲੱਗਣ ਲੱਗ ਪੈਂਦਾ। ਉਹ ਫਿਰ ਸੇਵਾ 'ਚ ਸਿਮਰਨ ਵਿੱਚ ਬਹੁਤ ਕੁਝ ਦੇਖ ਲੈਂਦਾ ਹੈ, ਸਮਝ ਲੈਂਦਾ ਹੈ। ਉਹਦੀਆਂ ਬੌਕਰਾਂ ਨੂੰ ਰਾਜ ਸਮਝਦਾ, ਉਹਦੀਆਂ ਬੌਕਰਾਂ 'ਚ ਹੀ ਰਾਜ ਹੈ, ਉਹਦੇ ਸਿਮਰਨ ਵਿੱਚ ਰਾਜ ਹੈ, ਉਹਦੀ ਸੇਵਾ ਵਿੱਚ ਰਾਜ ਹੈ। ਤੁਸੀਂ ਵੇਖਿਆ ਕਦੇ ਕਿਹੜੀ ਚੀਜ਼ ਨਾਲ ਜਾਣ ਵਾਲੀ ਹੈ? ਨਾਮ। ਕਈ ਵਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰੀਦੀ ਹੈ ਵੀ ਇੱਕ ਚੀਜ਼ ਤਾਂ ਹੁੰਦੀ ਹੈ ਵੇਖੀ ਨਾ ਹੋਵੇ, ਇੱਕ ਵੇਖੀ ਹੋਈ ਨੂੰ ਨਾ ਮੰਨੀਏ। ਵੇਖਦੇ ਆ ਨਾ ਵੀ ਕੁਛ ਨਾਲ ਨਹੀਂ ਜਾਂਦਾ, ਨਾਮ ਨਾਲ ਜਾਂਦਾ। ਉਹ ਬਾਣੀ ਦੱਸਦੀ ਹੈ ਵੀ ਕਿਹੜੀ ਚੀਜ਼ ਨਾਲ ਜਾਂਦੀ ਹੈ। ਬਾਣੀ ਨੇ ਕਿਹਾ ਵੀ ਨਾਮ ਨਾਲ ਜਾਂਦਾ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਨਾਮ ਊਹਾ ਤੇਰੇ ਸੰਗ ਸਹਾਈ। ਉੱਥੇ ਕੌਣ ਸਹਾਈ ਹੁੰਦਾ? ਨਾਮ। ਮਨ ਊਹਾ ਨਾਮ ਤੇਰਾ ਸੰਗ ਸਹਾਈ। ਉੱਥੇ ਊਹਾ ਭਾਵ ਉੱਥੇ ਨਾਮ ਨੇ ਸਹਾਈ ਬਣਨਾ। ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ ਹਰ ਨਾਮਾ ਹੈ ਮੀਠਾ। ਮਹਾਰਾਜ ਕਹਿੰਦੇ ਸੰਤ ਜਨਾਂ ਦੀ ਕਿਰਪਾ ਨਾਲ ਜਿਸ ਮਨੁੱਖ ਉੱਤੇ ਮਿਹਰ ਹੋਵੇ ਉਹਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ ਹੈ। ਜਨ ਨਾਨਕ ਕੋ ਗੁਰ ਕਿਰਪਾ ਧਾਰੀ ਸਭ ਅਕੁਲ ਨਿਰੰਜਨ ਡੀਠਾ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਦਾਸ ਨਾਨਕ ਗੁਰੂ ਨਾਨਕ ਦੇਵ ਜੀ ਉੱਤੇ ਗੁਰੂ ਨੇ ਕਿਰਪਾ ਕੀਤੀ ਤਾਂ ਮੈਨੂੰ ਹਰ ਥਾਂ ਉਹ ਪਰਮਾਤਮਾ ਪ੍ਰਭੂ ਦਿਸਣ ਲੱਗ ਪਿਆ, ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ। ਉਹੀ ਤਾਂ ਸਭ ਕੁਝ ਦੇਣ ਵਾਲਾ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਪਾਲਣਹਾਰ ਹੈ, ਕਰੋੜਾਂ ਬ੍ਰਹਮੰਡਾਂ ਨੂੰ ਪਾਲਦਾ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਜਿਹੜਾ ਕਰੋੜਾਂ ਬ੍ਰਹਮੰਡਾਂ ਦਾ ਪਾਲਣਹਾਰ ਹੈ, ਜਿਹੜਾ ਸਾਰੇ ਜੀਵਾਂ ਨੂੰ ਰਿਜ਼ਕ ਆਦਿਕ ਦਾਤਾਂ ਦੇਣ ਵਾਲਾ ਹੈ। ਪ੍ਰਤਿਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ। ਪਰ ਬੰਦੇ ਦੀ ਕੀ ਮੂਰਖਤਾ ਹੈ ਕਿ ਜਿਹੜਾ ਸਭ ਜੀਵਾਂ ਨੂੰ ਪਾਲਦਾ ਹੈ, ਸਦਾ ਸਭ ਦੀ ਸਾਰ ਲੈ ਕੇ ਸੰਭਾਲ ਕਰਦਾ ਹੈ। ਮੈਂ ਮੂਰਖ ਨੇ ਉਸ ਪਰਮਾਤਮਾ ਦਾ ਇੱਕ ਵੀ ਉਪਕਾਰ ਨਹੀਂ ਸਮਝਿਆ। ਆਖੋ ਸਤਨਾਮ। ਇੱਕ ਗੁਣ ਨਹੀਂ ਮੂਰਖ ਜਾਤਾ ਰੇ, ਹਰ ਅਰਾਧ ਨਾ ਜਾਣਾ ਰੇ। ਮੈਨੂੰ ਪਰਮਾਤਮਾ ਦਾ ਸਿਮਰਨ ਕਰਨ ਦੀ ਜਾਂਚ ਹੀ ਨਹੀਂ ਆਈ। ਹਰ ਹਰ ਗੁਰ ਗੁਰ ਕਰਤਾ ਰੇ। ਮੈਂ ਤਾਂ ਜਵਾਨੀ ਜਵਾਨੀ ਹੀ ਹਰੀ ਹਰੀ ਗੁਰੂ ਗੁਰੂ ਕਰਦਾ ਰਹਿੰਦਾ ਹਾਂ। ਹਰ ਜੀਉ ਨਾਮ ਪਰਿਓ ਰਾਮਦਾਸ। ਉਹ ਜਵਾਨੀ ਜਵਾਨੀ ਮੈਂ ਬਹੁਤ ਕਰਦਾ ਹਾਂ, ਮੈਂ ਸਾਹਮਣੇ ਬਹੁਤ ਕਰਦਾ, ਦਿਖਾਵਾ ਬਹੁਤ ਕਰਦਾ, ਪਰ ਪਰਹੇਜ਼ ਨਹੀਂ ਰੱਖਿਆ। ਨਾ ਈਰਖਾ ਛੱਡੀ, ਨਾ ਨਿੰਦਿਆ ਛੱਡੀ, ਨਾ ਲੋਭ ਛੱਡਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਛੱਡਿਆ ਤਾਂ ਕੁਛ ਵੀ ਨਹੀਂ ਹੈ। ਹਰ ਆਰਾਧਨਾ ਜਾਣਾ ਰੇ, ਹਰ ਗੁਰੂ ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ। ਮੇਰਾ ਨਾਮ ਰਾਮ ਦਾ ਦਾਸ ਪੈ ਗਿਆ, ਹੁਣ ਤੂੰ ਹੀ ਮੇਰੀ ਲਾਜ ਰੱਖ ਭਾ, ਮੈਂ ਰਾਮ ਦਾ ਦਾਸ ਹਾਂ, ਪਰਮਾਤਮਾ ਦਾ ਸੇਵਕ ਹਾਂ, ਤੇ ਮੈਨੂੰ ਭਗਤੀ ਦੀ ਦਾਤ ਦੇ।
ਦੀਨ ਦਿਆਲ ਕਿਰਪਾਲ ਸੁਖ ਸਾਗਰ, ਸਰਬ ਘਟਾ ਭਰਪੂਰੀ ਰੇ। ਪੇਖਤ ਸੁਨਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ। ਜਿਹੜਾ ਪ੍ਰਭੂ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ, ਜਿਹੜਾ ਦਇਆ ਦਾ ਘਰ ਹੈ ਤੇ ਜਿਹੜਾ ਸੁੱਖਾਂ ਦਾ ਸਾਗਰ ਹੈ, ਜਿਹੜਾ ਸਾਰੇ ਸ਼ਰੀਰਾਂ ਵਿੱਚ ਮੌਜੂਦ ਹੈ, ਪਰ ਮੈਂ ਬਹੁਤ ਦੂਰ ਸਮਝ ਲਿਆ। ਪੇਖਤ ਸੁਨਤ ਸਦਾ ਹੈ ਸੰਗੇ, ਜਿਹੜਾ ਸਭ ਜੀਵਾਂ ਦੇ ਅੰਗ ਸੰਗ ਰਹਿ ਕੇ ਸਭਨਾਂ ਦੇ ਕਰਮ ਵੇਖਦਾ ਹੈ, ਸਭ ਦੀਆਂ ਅਰਜ਼ੋਈਆਂ ਸੁਣਦਾ ਰਹਿੰਦਾ, ਮੈਂ ਮੂਰਖ ਉਸ ਪਰਮਾਤਮਾ ਨੂੰ ਕਿਤੇ ਦੂਰ ਸਮਝ ਲਿਆ, ਦੂਰ ਬੈਠਾ ਸਮਝ ਲਿਆ। ਹਰ ਬੇਅੰਤ ਹਉ ਮਿਤ ਕਰ ਵਰਨੋ, ਕਿਆ ਜਾਣਾ ਹੋਇ ਕੈਸੋ ਰੇ। ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਪਰ ਮੈਂ ਉਹਦੇ ਗੁਣਾਂ ਨੂੰ ਹੱਦਬੰਦੀ ਵਿੱਚ ਲਿਆ ਕੇ ਬਿਆਨ ਕਰਦਾ ਹਾਂ। ਉਹ ਹੱਦਬੰਦੀ ਵਿੱਚ ਹੈ ਹੀ ਨਹੀਂ, ਮੈਂ ਕੀ ਜਾਣ ਸਕਦਾ ਕਿ ਉਹ ਕਿਹੋ ਜਿਹਾ। ਕਰੋ ਬੇਨਤੀ ਸਤਿਗੁਰ ਆਪਣੇ, ਮੈਂ ਮੂਰਖ ਦੇਹੋ ਉਪਦੇਸੋ ਰੇ। ਮੈਂ ਆਪਣੇ ਗੁਰੂ ਦੇ ਪਾਸ ਬੇਨਤੀ ਕਰਦਾ ਕਿ ਮੈਨੂੰ ਮੂਰਖ ਨੂੰ ਸਿੱਖਿਆ ਦੇਵੋ। ਫਿਰ ਮਹਾਰਾਜ ਕਹਿੰਦੇ ਤੂੰ ਫਿਕਰ ਨਾ ਕਰ, ਉਹ ਤੈਨੂੰ ਵੀ ਪਾਰ ਲਗਾ ਦੇਗਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਮੇਰੀ ਮੂਰਖ ਦੀ ਕਿਹੜੀ ਗੱਲ ਹੈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਕੋਈ ਵੱਡੀ ਗੱਲ ਨਹੀਂ, ਉਹਦੇ ਦਰ ਤੇ ਆ ਕੇ ਕਰੋੜਾਂ ਪਾਪੀ ਪਾਰ ਲੰਘ ਗਏ। ਆਖੋ ਸਤਨਾਮ। ਜਿਨ੍ਹਾਂ ਤੇ ਦ੍ਰਿਸ਼ਟੀ ਪੈ ਗਈ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਗੁਰੂ ਨਾਨਕ ਦੇ ਉਪਦੇਸ਼ ਨੂੰ ਸੁਣ ਲਿਆ, ਗੁਰੂ ਨਾਨਕ ਦਾ ਦਰਸ਼ਨ ਕਰ ਲਿਆ, ਉਹ ਮੁੜ ਕਦੇ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਂਦਾ। ਆਖੋ ਸਤਨਾਮ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਭਾਈ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।